ਕੌਮ ਦੀ ਗੱਲ ਕਰਦੇ ਆ, ਕੌਮ ਦੀ ਗੱਲ ਵੀ ਹੈਗੀ ਆ। ਸਭ ਤੋਂ ਵੱਡੀ ਗੱਲ ਆ ਜਿਹੜੀ ਮੈਂ ਕਰਨੀ ਚਾਹੁੰਦਾ, ਉਹ ਇਕੱਲਾ ਸਿੱਖ ਨਾ ਸੋਚੇ ਕਿ ਮੈਂ ਵੋਟ ਇਹਨੂੰ ਪਾਉਣੀ ਆ। ਜਿਹੜਾ ਵੀ ਪੰਜਾਬ ਵਿੱਚ ਰਹਿ ਰਿਹਾ, ਕਿਸੇ ਧਰਮ ਨਾਲ ਰਿਲੇਟਡ ਆ, ਉਹਨੂੰ ਵੋਟ ਪਾਉਣੀ ਬਣਦੀ ਆ। ਕਾਰਨ ਕੀ ਆ? ਸਭ ਤੋਂ ਵੱਡੀ ਗੱਲ ਆ, ਜਿਹੜਾ ਪੰਜਾਬ ਆ, ਇਹਦੇ ਵਿੱਚ ਕੁਦਰਤੀ ਸੋਮੇ ਆ, ਪਾਣੀ, ਹਵਾ, ਆਪਣੀ ਜ਼ਮੀਨ, ਇਹਨਾਂ ਸਾਰੀਆਂ ਚੀਜ਼ਾਂ ਤੇ ਅੱਖ ਆ। ਜਿਵੇਂ ਕਿ ਸਾਡਾ ਪਾਣੀ ਵੀ ਖਰਾਬ ਕੀਤਾ ਜਾ ਰਿਹਾ, ਹਵਾ ਵੀ ਖਰਾਬ ਕੀਤੀ ਜਾ ਰਹੀ ਆ। ਇਹਨਾਂ ਚੀਜ਼ਾਂ ਨੂੰ ਖਰਾਬ ਕਰਕੇ, ਇੱਥੋਂ ਖਤਮ ਕਰਕੇ ਇੱਥੋਂ ਪੰਜਾਬ ਦੇ ਲੋਕਾਂ ਨੂੰ ਉਜਾੜਨਾ ਚਾਹੁੰਦੇ ਆ। ਜੇ ਮੰਨ ਲਓ ਪਾਣੀ ਖਰਾਬ ਹੋ ਗਿਆ, ਹਵਾ ਖਰਾਬ ਹੋ ਗਈ, ਹੋ ਵੀ ਪਈ ਆ, ਉਹਦੇ ਵਿੱਚ ਕੋਈ ਵੀ ਧਰਮ ਆ, ਹਵਾ ਵੀ, ਜ਼ਮੀਨ ਨੂੰ ਕੈਂਸਰ ਹੋ ਗਿਆ, ਉਹਦੇ ਵਿੱਚੋਂ ਅੰਨ ਉਹ ਸਿੱਖ ਨੇ ਵੀ ਖਾਣਾ, ਹਿੰਦੂ ਨੇ, ਈਸਾਈ ਨੇ, ਮੁਸਲਮ ਨੇ, ਉਹ ਉਸੇ ਹਵਾ ਚੋਂ ਸਾਰਿਆਂ ਨੇ ਸਾਹ ਲੈਣਾ ਏ।
ਜ਼ਮੀਨ ਨੂੰ ਕੈਂਸਰ ਹੋ ਗਿਆ। ਕੀ ਬਾਤ ਹੈ, ਬਿਲਕੁਲ। ਗੁਰੂ ਸਾਹਿਬ ਨੇ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬੜਾ ਮਾਣ ਦਿੱਤਾ।
ਭਾਵੇਂ ਹਾਂਜੀ, ਪਾਣੀ ਪਿਤਾ ਧਰਤ ਮਹੱਤ, ਹਾਂਜੀ।
ਹਾਂ।
ਉਸ ਤੋਂ ਅੱਗੇ ਆ ਜੋ ਸਾਡੀ ਜ਼ਮੀਨ ਆ, ਹਵਾ, ਪਾਣੀ ਹੋ ਗਿਆ, ਇਹ ਸਾਰੇ ਜ਼ਹਿਰੀਲੇ ਕਰਤੇ ਆ।
ਹਾਂ।
ਹੁਣ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਆ, ਜਿੰਨੇ ਵੀ ਵਰਖਾ ਹੋ ਰਹੀ ਆ, ਆ ਗੜੇ ਪਏ ਆ ਕਣਕਾਂ ਦੇ, ਇਹ ਸਾਰਾ ਆਰਟੀਫਿਸ਼ੀਅਲ ਮੀਂਹ ਪੈ ਰਿਹਾ। ਕੋਈ ਹੱਸੇ ਨਾ ਵੀ ਇਹ ਗੱਲ ਮਜ਼ਾਕ ਲਈ ਆ, ਪਰ ਨਹੀਂ, ਇਹ ਸੱਚ ਆ।
ਗੈਰ ਕੁਦਰਤੀ, ਗੈਰ ਕੁਦਰਤੀ, ਬਿਲਕੁਲ
ਇਹ ਜਹਾਜ਼ਾਂ ਨਾਲ ਜੈਟ ਦੇ ਥਰੂ ਸਪਰੇਅ ਕੀਤੀ ਜਾ ਰਹੀ ਆ।
ਬਿਲਕੁਲ। ਆਪਾਂ ਦੁਬਈ ਦਾ ਵੇਖਿਆ ਹੀ ਹੈ ਜੋ ਹਾਲ ਹੋਇਆ।
ਜਿਹੜਾ ਹਾਂਜੀ, ਦੁਬਈ 'ਚ ਜੋ ਹੋ ਰਿਹਾ, ਕੁਦਰਤ ਨਾਲ ਛੇੜਛਾੜ ਕੀਤੀ, ਨਤੀਜੇ ਬਹੁਤ ਜ਼ਿਆਦਾ ਭਿਆਨਕ ਨਿਕਲੇ ਆ।
ਬਿਲਕੁਲ। ਹੂੰ
ਇਹ ਜੋ ਵੀ ਜਿਹੜਾ ਹੁਣ ਹੋ ਰਿਹਾ, ਇਹ ਮੀਂਹ ਪੈ ਰਿਹਾ ਏ, ਇਹ ਸਾਰਾ ਆਰਟੀਫਿਸ਼ੀਅਲ ਵਰਖਾ ਏ, ਜੈਟ ਨਾਲ ਸਪਰੇਅ ਕੀਤੀ ਜਾ ਰਹੀ ਆ।
ਹੂੰ
ਉੱਪਰਲਾ ਵਾਯੂਮੰਡਲ ਸਾਰਾ ਖਰਾਬ ਕਰਕੇ ਤਾਪਮਾਨ ਵਧਾ ਕੇ ਮੀਂਹ ਪਾਇਆ ਜਾ ਰਿਹਾ, ਤਾਂ ਕਿ ਇਹਦੀਆਂ ਫਸਲਾਂ ਖਰਾਬ ਹੋਣ, ਬਰਬਾਦ ਹੋਣ, ਲੋਕ ਕਰਜ਼ਾਈ ਹੋਣ, ਆਰਥਿਕ ਤੌਰ ਤੇ ਕਮਜ਼ੋਰ ਹੋ ਜਾਣ, ਛੱਡ ਕੇ ਦੁਖੀ ਹੋ ਕੇ ਇੱਥੋਂ ਜ਼ਮੀਨਾਂ ਛੱਡ ਕੇ ਨਿਕਲਣ।
ਹੂੰ
ਉਹਨੂੰ ਪਤਾ ਹੈ ਛੱਡਣ ਵਾਲੇ ਨਹੀਂ ਹੈਗੇ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਆ, ਜਿਹੜਾ ਸਾਡਾ ਪੰਜਾਬ ਆ, ਇਹ 'ਚ ਬਹੁਤ ਕੁਦਰਤੀ ਸੋਮੇ, ਇਹਨਾਂ ਨੂੰ ਬਰਬਾਦ ਕੀਤਾ ਜਾ ਰਿਹਾ।
ਹੂੰ
ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਹਰ ਇੱਕ ਬੰਦੇ ਦਾ ਫਰਜ਼ ਬਣਦਾ ਏ, ਇਕੱਲੇ ਸਿੱਖ ਦਾ ਨਹੀਂ ਬਣਦਾ ਗਾ।
ਹੂੰ ਹੂੰ ਬਿਲਕੁਲ ਵੀਰ।
ਕਿਉਂਕਿ ਇਹ ਚੀਜ਼ਾਂ ਖਰਾਬ ਹੋ ਗਈਆਂ ਤੇ ਸਾਰਿਆਂ ਨੇ ਮਰਨਾ, ਘਰ ਘਰ ਕੈਂਸਰ ਆ, ਘਰ ਘਰ ਨਸ਼ਾ ਏ।
ਹੂੰ
ਅੱਜ ਦੇਖਿਓ, ਆਹ ਸਾਲ 'ਚ ਬਹੁਤ ਲਾਸ਼ਾਂ ਬਚੀਆਂ ਪੰਜਾਬ ਵਿੱਚ।
ਹੂੰ
ਮੈਂ ਕਹਿਣ ਨੂੰ ਜੀ ਨਹੀਂ ਕਰਦਾ, ਜੇ ਗੱਲ ਕਰੀਏ ਤਾਂ ਗੱਲਾਂ ਬੜੀਆਂ ਏ।
ਬਿਲਕੁਲ ਜੀ, ਵੇਖੋ।
ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਆਪਦਾ ਪੰਜਾਬ ਬਚਾ ਲਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀਆਂ, ਬੜੀਆਂ ਭੁੱਲਾਂ ਕਰਨੀਆਂ ਏ, ਅੱਗੇ ਤੋਂ ਨਾ ਲਓ, ਇਹ ਆਖਰੀ ਮੌਕਾ, ਇਹ ਤੋਂ ਬਾਅਦ ਹੱਥ ਪੱਲੇ ਕੁਝ ਨਹੀਂ ਹੋਣਾ ਜੀ, ਸਿਰਫ ਬਰਬਾਦੀ ਮਿਲਣੀ, ਬਰਬਾਦੀ।
ਹੂੰ ਬਿਲਕੁਲ। ਹੂੰ
ਤੇ ਸਾਰੇ ਲੋਕ ਇਸ ਚੀਜ਼ ਨੂੰ ਸਮਝ ਲੈਣ, ਇਹ ਇਕੱਲੀ ਮੇਰੀ ਗੱਲ ਨਹੀਂ, ਸਾਰੇ ਲੋਕਾਂ ਦੀ ਗੱਲ ਆ। ਸਭ ਨੂੰ ਸੋਚਣਾ ਚਾਹੀਦਾ, ਭਾਵੇਂ ਹਿੰਦੂ, ਮੁਸਲਮ, ਸਿੱਖ, ਈਸਾਈ ਆ। ਇਹਦੇ ਵਿੱਚ ਧਰਮ ਦੀ ਗੱਲ ਨਹੀਂ ਹੈਗੀ। ਭਾਈ ਅਮ੍ਰਿਤਪਾਲ ਸਿੰਘ ਵੀ ਉਹ ਸਿੱਖ ਆ, ਉਹ ਗੱਲ ਹੈਗੀ, ਚਲੋ ਵੱਖਰੀ ਗੱਲ ਆ, ਇੱਕ ਧਰਮ ਦੀ ਗੱਲ ਆ।
ਹੂੰ ਹੂੰ
ਪਰ ਜਿਹੜੀ ਮੈਂ ਗੱਲ ਕੀਤੀ ਆ, ਉਹ ਹਰ ਇੱਕ ਦਾ ਫਰਜ਼ ਬਣਦਾ, ਕਿਉਂਕਿ ਜਿਹੜਾ ਪੰਜਾਬ ਆ ਉਹ ਇਸ ਟਾਈਮ ਬਹੁਤ ਬੁਰੀ ਹਾਲਤ ਵਿੱਚ ਆ।
ਬਿਲਕੁਲ। ਹੂੰ
ਜਿਹੜੀਆਂ ਕੈਮੀਕਲ ਹੋ ਗਏ, ਜੋ ਵੀ ਕੁਝ ਹੋ ਗਿਆ, ਸਾਰਾ ਇਹ ਜਿਹੜਾ ਹੈਗਾ ਕਾਰਪੋਰੇਟ ਸਿਸਟਮ ਦੇ ਅੰਡਰ ਆ ਚੁੱਕਿਆ ਏ।
ਹੂੰ
ਇਸ ਕਰਕੇ ਵੀ ਪੰਜਾਬ ਦੇ ਲੋਕਾਂ ਨੂੰ ਇੱਥੋਂ ਉਜਾੜ ਕੇ ਕੱਢਿਆ ਜਾਵੇ, ਪਤਾ ਜ਼ਮੀਨਾਂ ਨਹੀਂ ਛੱਡਦੇਗੇ।
ਬਿਲਕੁਲ ਵੀਰ ਦੀ ਗੱਲ ਸੱਚੀ ਹੈ, ਪੰਜਾਬ ਦੀ ਧਰਤੀ ਨੂੰ ਕੈਂਸਰ ਹੋ ਗਿਆ। ਇਹਦੇ ਉੱਤੇ ਦੱਸੋ, ਵੇਖੋ ਬੰਦਿਆਂ ਨੂੰ, ਜਾਨਵਰਾਂ ਨੂੰ ਕੈਂਸਰ ਹੁੰਦਾ ਤੁਸੀਂ ਸੁਣਿਆ ਸੀ। ਪਹਿਲੀ ਗੱਲ ਜੋ ਬੰਦੇ ਨੂੰ ਹੋਇਆ ਉਦੋਂ ਹੈਰਾਨੀ ਹੋਈ, ਫਿਰ ਕਹਿੰਦੇ ਜੀ ਇਹ ਕੈਂਸਰ ਪਸ਼ੂਆਂ ਨੂੰ ਹੋਣ ਲੱਗ ਪਿਆ। ਹੈਰਾਨੀ ਦੀ ਗੱਲ ਹੈ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਜਿਸ ਜ਼ਿਲ੍ਹੇ 'ਚ ਅਸੀਂ ਖੜੇ ਹਾਂ, ਇਸ ਜ਼ਿਲ੍ਹੇ ਦੀ ਧਰਤੀ ਨੂੰ ਕੈਂਸਰ ਹੋ ਗਿਆ। ਤੇ ਜਿਵੇਂ ਵੀਰਾਂ ਨੇ ਕਿਹਾ ਵੀ ਵੱਡੀਆਂ ਵੱਡੀਆਂ ਕੰਪਨੀਆਂ, ਸ਼ਰਾਬ ਫੈਕਟਰੀ, ਸਾਂਝਾ ਮੋਰਚਾ ਅਜੇ ਵੀ ਲੱਗਾ, ਉਹ ਪਾਣੀ ਨੂੰ, ਗੰਦੇ ਪਾਣੀ ਨੂੰ, ਜਿਹੜਾ ਲਾਹਣ ਵਾਲਾ ਪਾਣੀ ਆਪਾਂ ਕਹਿ ਦਈਦਾ, ਉਹ ਪੋਲਿਊਟ ਕਰਕੇ, ਧਰਤੀ 'ਚ ਬੋਰ ਕਰਕੇ ਤੇ ਹੇਠਲੇ ਤਲ ਵੀ ਖਰਾਬ ਹੋ ਰਹੇ ਨੇ, ਬੜਾ ਕੁਝ ਹੋ ਰਿਹਾ, ਪਰ ਪੰਜਾਬ ਦੀ ਆਵਾਜ਼ ਜਿਹੜੇ ਲੋਕਾਂ ਨੂੰ ਅਸੀਂ ਚੁਣਦੇ ਆ, ਉਹ ਰੱਖਦੇ ਨਹੀਂ। ਸੋ ਵੀਰ ਨੇ ਗੱਲ ਕੀਤੀ ਹੈ ਵੀ ਉਹਨੂੰ ਕੇਵਲ ਸਿੱਖ ਚਿਹਰਾ ਨਾ ਵੇਖਿਆ ਜਾਵੇ, ਉਹਦਾ ਬੌਧਿਕ ਲੈਵਲ ਵੇਖਿਆ ਜਾਵੇ ਵੀ ਕਿੱਡਾ ਉਹ ਨੌਜਵਾਨ ਹਾਜ਼ਰ ਜਵਾਬ ਸੀ। ਕੋਈ ਵੀ ਆਇਆ, ਕਿਸੇ ਮੁੱਦੇ ਤੇ ਉਹਨਾਂ ਨੇ ਗੱਲ ਕੀਤੀ ਤੇ ਉਹਨੇ ਹਾਜ਼ਰ ਜਵਾਬ ਉਸੇ ਵੇਲੇ ਜਵਾਬ ਦਿੱਤਾ, ਸੋਚਣ ਦਾ ਸਮਾਂ ਵੀ ਨਹੀਂ ਲਿਆ। ਸੋ ਇਹੋ ਜਿਹੇ ਜਿਹੜੇ ਆਗੂ ਹੋਣੇ ਚਾਹੀਦੇ ਨੇ, ਜਿਹੜੇ ਤੁਹਾਡੇ ਪੰਜਾਬ ਦੇ ਪੌਣ ਪਾਣੀ ਦੀ ਵੀ ਗੱਲ ਕਰਨ। ਗਲੋਬਲ ਵਾਰਮਿੰਗ ਜਿਹੜੀ ਏ, ਆਰਟੀਫੀਸ਼ੀਅਲ ਜਿਹੜੀ ਗੈਰ ਕੁਦਰਤੀ ਮੀਂਹ ਪੈ ਰਹੇ ਨੇ, ਸੋ ਇਹਦਾ ਨੁਕਸਾਨ ਪੰਜਾਬ ਦੀ ਧਰਤੀ ਨੂੰ ਸਭ ਤੋਂ ਜ਼ਿਆਦਾ ਹੈ।